ਅਸੀਂ ਹਲੋ ਸਾਈਨ ਮੈਂ ਕਰ ਦਿੰਦਾ। ਪਰ ਸਰ ਇੱਦਾਂ, ਪਾਪਾ ਜੀ ਇੱਧਰ ਦੇਖੋ,
ਫੜਾ ਚਾਬੀ ਭਰਾ, ਮੈਂ ਚਲਾ ਕੇ ਵੇਖਾਂ।
ਅਸੀਂ ਵੀ ਤੁਹਾਡੇ ਮੁਲਾਜ਼ਮ ਬੰਦੇ ਆ।
ਓਏ, ਏਦਾਂ ਨਾ ਕਰੋ ਯਾਰ, ਗਰੀਬ ਬੰਦਾ ਨਾ ਕਰੋ।
ਜਦੋਂ ਤੁਸੀਂ ਥਾਣੇ ਸੱਦਦੇ ਹੋ, ਅਸੀਂ ਕੰਮ ਕਰਕੇ ਜਾਂਦੇ ਆ।
ਇੰਨੇ ਪੈਸੇ ਕਿੱਥੋਂ ਭਰਨੇ ਦੱਸੋ? ਲਾਇਸੈਂਸ ਹੈਗਾ ਨਾ ਤੇਰੇ ਕੋਲ? ਜਨਾਬ, ਏਦਾਂ ਨਾ ਕਰੋ।
ਆਹ ਦੇਖੋ, ਮੈਂ ਤੁਹਾਨੂੰ ਡੰਡੀ ਕਾਰਡ ਦਿਖਾਉਣ ਡਿਆ ਵੀ ਮੈਂ ਸਿਵਲ ਹਸਪੀਟਲ।
ਜਨਾਬ, ਕਰਕੇ ਵੇਖ ਲਓ, ਪਹਿਲਾਂ ਗੱਲ ਤੇ ਕਰ ਲਓ। ਹੈਲੋ, ਆ ਡੈਡੀ ਕਿੱਥੇ ਆ? ਗੱਲ ਕਰਾ। ਫੋਨ ਤੁਸੀਂ ਮੇਰੇ ਮੋਟਰਸਾਈਕਲ ਦਾ ਕੀਤਾ, ਫੜਾਇਆ ਤੁਸੀਂ ਕਿਸੇ ਨੂੰ ਆ, ਮੇਰਾ ਤਾਂ ਕੋਈ ਕਸੂਰ ਨਹੀਂ। ਤੁਸੀਂ ਜਾਓ।
ਓ ਯਾਰ, ਇੱਧਰ ਗੱਲ ਕਰਾ ਪਾਪੇ ਆਪਣੇ ਨਾਲ।
ਦੱਸੋ, ਮੋਟਰਸਾਈਕਲ ਮੇਰਾ ਵਾ।
ਇੱਕ ਮਿੰਟ ਰੋਕ, ਉਹ ਰੋਕ ਇੱਕ ਮਿੰਟ।
ਨਹੀਂ, ਮੈਂ ਭਾਈ ਤੁਹਾਨੂੰ ਜਾਣ, ਜਨਾਬ, ਮੈਂ ਤੁਹਾਨੂੰ ਜਾਣਦਾ ਹੀ ਨਹੀਂ।
ਓ ਯਾਰ, ਭੈਣ ਚੋਦ ਰੁਕਦਾ ਹੀ ਆ।
ਲੈ, ਮੇਰਾ ਮੋਟਰਸਾਈਕਲ ਜਨਾਬ, ਤੁਸੀਂ ਕੀਤਾ, ਫੋਨ ਕੀਤਾ ਵਾ ਹਾਈ ਕੋਰਟ ਦਾ, ਤੁਸੀਂ ਕੀਤਾ ਵਾ।
ਅੱਛਾ, ਤੂੰ ਮੈਨੂੰ ਜਾਣਦਾ?
ਕਰੋ ਤੁਸੀਂ ਆ, ਕਰੋ ਗੱਲ, ਕਰੋ ਗੱਲ, ਕਿੱਥੋਂ ਦਾ
ਜਾ ਵੀ ਜਾ, ਮੇਰਾ ਪੁੱਤ, ਜਾ ਨਾ
ਓਏ, ਉਹ ਆਪਣੇ ਨਾਲ ਗੱਲ ਕਰਾ, ਉਹ ਕਹਿੰਦਾ ਵੀ।
ਕੀਤਾ? ਨਾ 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 ਨਾ।
ਸਰ, ਜਿਹੜੇ ਡਰਿੰਕਿੰਗ ਡਰਾਈਵਿੰਗ ਆ, ਕਿੰਨੇ ਚਲਾਨ ਕੀਤੇ ਆ ਅੱਜ?
ਡਰਿੰਕਿੰਗ ਡਰਾਈਵਿੰਗ ਦੇ ਅੱਜ ਮੈਂ ਇੱਥੇ ਡਾਕਖਾਨਾ ਚੌਂਕ 'ਚ ਦੋ ਤੋਂ ਤਿੰਨ ਚਲਾਨ ਕੀਤੇ ਆ ਔਰ ਉਹਦੇ ਵਿੱਚ ਤੁਸੀਂ ਦੇਖ ਹੀ ਲਿਆ ਹੋਣਾ ਵਾ ਵੀ
ਸਰ, ਦੇਖਣ ਦੇ ਵਿੱਚ ਆਇਆ ਇੱਕ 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 ਵਿਅਕਤੀ ਵੱਲੋਂ ਤੁਹਾਡੇ ਨਾਲ ਮਿਸਬਿਹੇਵ ਵੀ ਕੀਤਾ ਗਿਆ।
ਕੋਈ ਨਾ, ਉਹਨੇ ਸ਼ਰਾਬ ਪੀਤੀ ਹੈ ਜੀ, ਉਹਦਾ ਮੋਟਰਸਾਈਕਲ ਇਸੇ ਕਰਕੇ ਬੰਦ ਕਰ ਦਿੱਤਾ ਵਾ ਔਰ ਅਬਾਊਂਡ ਕੀਤਾ ਵਾ ਔਰ ਉਹਦੇ ਜਿਹੜਾ ਡਰਿੰਕਿੰਗ ਡਰਾਈਵਿੰਗ ਦਾ ਚਲਾਨ ਕਰਤਾ।
ਖਾਸ ਕਰ ਸਰ, ਸਕੂਲਾਂ ਵਿੱਚ ਬੱਚੇ ਜਿਹੜੇ ਹੈਗੇ ਆ, ਉਹ ਅਠਾਰਾਂ ਸਾਲ ਦੀ ਉਮਰ ਤੋਂ ਘੱਟ ਹੈਗੇ ਆ, ਤੇ ਉਹਨਾਂ ਦੇ ਖਿਲਾਫ ਕੀ ਐਕਸ਼ਨ ਲੈ ਰਹੇ ਹੈਗੇ? ਮੋਟਰ ਮੋਪੜ ਲੈ ਕੇ ਆਉਂਦੇ, ਮੋਟਰਸਾਈਕਲ ਲੈ ਕੇ ਆ ਰਹੇ ਆ, ਉਹਨਾਂ ਵਿੱਚ ਵੀ ਚੈਕਿੰਗ ਕੀਤੀ ਜਾ ਰਹੀ ਵੱਲੋਂ?
ਹਜੇ ਤੇ ਦੇਖੋ ਜੀ, ਫਿਲਹਾਲ ਹੀ ਹਜੇ ਫਿਲਹਾਲ ਇਸ ਸਕੂਲਾਂ ਵਿੱਚ ਜਾ ਕੇ ਅਵੇਅਰਨੈਸ ਕਰ ਰਹੇ ਹਾਂ ਸਾਰੇ ਬੱਚਿਆਂ ਨੂੰ। ਅੱਜ ਵੀ ਜਿੱਦਾਂ ਅਸੀਂ ਧਾਰੀਵਾਲ ਜਾ ਕੇ ਇੱਕ ਸੈਮੀਨਾਰ ਲਾਇਆ ਔਰ ਗੁਰਦਾਸਪੁਰ ਵੀ ਲਾਇਆ ਸੈਮੀਨਾਰ। ਇੱਦਾਂ ਅਲੱਗ-ਅਲੱਗ ਰੋਜ਼ ਹੀ ਅਸੀਂ ਦੋ ਜਾਂ ਚਾਰ ਚਾਰ ਸਕੂਲ ਕੱਢ ਰਹੇ ਹਾਂ, ਜਿਹਨਾਂ 'ਚ ਬੱਚਿਆਂ ਨੂੰ ਅਵੇਅਰ ਕਰ ਰਹੇ ਹਾਂ ਵੀ ਇਹ ਬੱਚੇ ਜਿਹੜੇ ਨਾ ਆਪਣੇ ਸੋਲਾਂ ਤੋਂ ਅਠਾਰਾਂ ਸਾਲ ਦੇ ਜਿਹੜੇ ਬੱਚੇ ਆ, ਉਹਨਾਂ ਨੂੰ ਪੰਜਾਹ ਸੀਸੀ ਦੀ ਐਕਟਿਵਾ ਲੈ ਕੇ ਦੇਣ, ਉਹਨਾਂ ਦਾ ਲਾਇਸੈਂਸ ਬਣਾਓ ਔਰ ਜਿਹਨਾਂ ਨੂੰ ਉਹਨਾਂ ਨੂੰ ਟਿਊਸ਼ਨ ਜਾਣ ਜਾਂ ਸਕੂਲ ਜਾਣ ਦਾ ਕੋਈ ਪ੍ਰੋਬਲਮ ਨਾ ਆਏ।
ਸਰ, ਕਿੰਨੇ ਚਲਾਨ ਕੀਤੇ ਗਏ ਅੱਜ ਉੱਥੇ?
ਅੱਜ ਵੀਹ ਤੋਂ ਪੱਚੀ ਚਲਾਨ ਜਿਹੜੇ ਰੋਂਗ ਪਾਰਕਿੰਗ ਦੇ ਔਰ ਹੈਲਮਟ ਦੇ ਔਰ ਡਰਿੰਕਿੰਗ ਡਰਾਈਵਿੰਗ ਦੇ ਕੀਤੇ ਗਏ।